ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨੀਰਜ ਕੁਮਾਰ, ਹੈੱਡਮਾਸਟਰ, ਸਰਕਾਰੀ ਹਾਈ ਸਕੂਲ ਗੋਦਰਪੁਰ ਵਿਖੇ ਸੇ- ਸੇਵਾ ਨਿਭਾ ਰਿਹਾ ਹਾਂ। ਅੱਜ ਮਿਤੀ ਸਤਾਰਾਂ ਅਕਤੂਬਰ ਨੂੰ ਵਿਭਾਗ ਵੱਲੋਂ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਪੀਟੀਐਮ ਦੇ ਤਹਿਤ ਪੇਰੈਂਟਸ ਟੀਚਰ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ। ਬਹੁਤ ਹੀ ਪੇਰੈਂਟਸ ਜਿਹੜੇ ਨੇ, ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਕੂਲ ਆ ਰਹੇ ਨੇ ਔਰ ਬਹੁਤ ਉਹਨਾਂ ਦਾ ਹੁੰਗਾਰਾ ਦੇਖਣ ਨੂੰ ਮਿਲਿਆ ਇਸ ਮੀਟਿੰਗ ਪ੍ਰਤੀ। ਹਰ ਵਾਰੀ ਇਹ ਸ- ਇਹ ਹੁੰਦਾ ਆ, ਹਰ ਸਾਲ ਸਾਲ ਦੇ ਵਿੱਚ ਤਿੰਨ ਵਾਰੀ, ਚਾਰ ਵਾਰੀ ਸਾਡੀਆਂ ਮੀਟਿੰਗਸ ਜਿਹੜੀਆਂ ਨੇ ਆਰਗੇਨਾਈਜ਼ ਕੀਤੀਆਂ ਜਾਂਦੀਆਂ ਔਰ ਹਰ ਮੀਟਿੰਗ ਵਿੱਚ ਖਾਸ ਤੌਰ ਤੇ ਇਸ ਸਕੂਲ ਦੇ ਜਿੰਨੇ ਵੀ ਮਾਪੇ ਨੇ, ਉਹ ਮੀਟਿੰਗ ਦਾ ਹਿੱਸਾ ਬਣਦੇ ਨੇ, ਆਪਣੀਆਂ ਮੁਸ਼ਕਲਾਂ ਸਾਡੇ ਨਾਲ ਸਾਂਝੀਆਂ ਕਰਦੇ ਨੇ, ਆਪਣੇ ਬੱਚਿਆਂ ਦੀ ਜੋ ਵੀ ਪ੍ਰੋਗਰੈਸ ਹੁੰਦੀ ਹੈ ਸਾਡੇ ਨਾਲ ਸਾਂਝੀ ਕਰਦੇ ਆ। ਅਧਿਆਪਕ ਸਾਹਿਬਾਨ ਵੀ ਬੱਚਿਆਂ ਨਾਲ ਜੋ ਵੀ ਉਹਨਾਂ ਨੂੰ ਬੱਚਿਆਂ ਦੇ ਪੋਜ਼ੀਟਿਵ, ਨੈਗੇਟਿਵ ਪੁਆਇੰਟਸ ਹੁੰਦੇ ਨੇ, ਉਹ ਮਾਪੇ ਨਾਲ, ਪੇਰੈਂਟਸ ਨਾਲ ਅਸੀਂ ਸ਼ੇਅਰ ਕਰਦੇ ਹਾਂ ਤਾਂ ਕਿ ਬੱਚਿਆਂ ਦੇ ਸੁਨਹਿਰੀ ਭਵਿੱਖ ਲਈ ਇੱਕ ਮਿਲ ਜੁਲ ਕੇ ਜਿਹੜਾ ਉਹ ਕਦਮ ਚੁੱਕਿਆ ਜਾ ਸਕੇ। ਇਸ ਦੇ ਨਾਲ ਹੀ ਜੀ ਮੈਨੂੰ ਮੌਕਾ ਮਿਲਿਆ ਕਿ ਮੈਂ ਇੱਕ ਦੋ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂ ਜੀ। ਸਰਕਾਰ ਦੁਆਰਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਜਿਹੜਾ ਆ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ ਹੈ। ਇਹ ਵਾਕਈ ਹੀ ਸਮੇਂ ਦੀ ਲੋੜ ਹੈ ਔਰ ਇਸ ਵਿੱਚ ਸਾਰੇ ਹੀ ਸਕੂਲਾਂ ਦਾ, ਖਾਸ ਤੌਰ ਤੇ ਅੱਪਰ ਪ੍ਰਾਇਮਰੀ, ਜਦੋਂ ਬੱਚੇ ਵੱਡੇ ਹੋ ਰਹੇ ਨੇ ਉਹਨਾਂ ਵਿੱਚ, ਪ੍ਰਾਇਮਰੀ 'ਚ ਵੀ ਖੈਰ ਅਸੀਂ ਕਰਦੇ ਹਾਂ, ਬਟ ਅੱਪਰ ਪ੍ਰਾਇਮਰੀ 'ਚ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਬੱਚਿਆਂ ਨੂੰ ਅਸੀਂ ਇਸ ਮਾੜੇ ਜਿਹੜਾ ਸਾਡੇ ਸਮਾਜ ਦੀ ਇੱਕ ਕੁਰੀਤੀ ਆ, ਇਹਦੇ ਬਾਰੇ ਜਿਹੜਾ ਬੱਚਿਆਂ ਨੂੰ ਜਾਗਰੂਕ ਕਰੀਏ। ਨਸ਼ਿਆਂ ਵਿਰੁੱਧ ਜੋ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦੇ ਨੌਜਵਾਨ ਦਾ ਜੋ ਰੁਝਾਨ ਪੈਦਾ ਹੋ ਰਿਹਾ, ਉਸ ਨੂੰ ਰੋਕਣ ਦੀ ਬਹੁਤ ਲੋੜ ਹੈ ਔਰ ਸਰਕਾਰ ਦੇ ਇਸ ਉਪਰਾਲੇ ਲਈ ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਨੂੰ ਬਾਕੀ ਪ੍ਰਸ਼ਾਸਨ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਇਸ ਵਿੱਚ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਪ੍ਰਤੀ ਵੀ ਜਿਹੜਾ ਸਾਨੂੰ ਵਧੀਆ।
ਸਰ, ਜਿਵੇਂ ਤੁਸੀਂ ਦੱਸਿਆ ਕਿ ਨਸ਼ਿਆਂ ਵਿਰੁੱਧ ਯੁੱਧ ਉਹਦੇ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਤਾਂ ਕਮੀਆਂ ਰਹਿ ਜਾਂਦੀਆਂ ਨੇ, ਜੋ ਨਸ਼ਾ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਤਬਾਹ ਕਰ ਰਿਹਾ ਹੈ, ਜਿਵੇਂ ਕਿ ਪਿੰਡਾਂ ਦੇ ਵਿੱਚ ਗਰਾਊਂਡਾਂ ਨਾ ਹੋਣ ਕਰਕੇ ਬੱਚੇ ਨਹੀਂ ਖੇਡ ਪਾਉਂਦੇ ਜਾਂ ਖੇਡਾਂ ਦਾ ਸਮਾਨ ਨਹੀਂ ਪਹੁੰਚ ਪਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿੱਥੋਂ ਤੱਕ ਗੱਲ ਆ ਸਕੂਲ ਲੈਵਲ ਦੀ ਜੀ, ਮੈਂ ਸਕੂਲ ਲੈਵਲ ਦੀ ਹੀ ਗੱਲ ਕਰਾਂਗਾ। ਸਕੂਲ ਲੈਵਲ ਤੇ ਲਗਭਗ, ਮੈਂ ਨਹੀਂ ਕਹਾਂਗਾ ਕਿ ਸਾਰੇ ਸਕੂਲ, ਬਟ ਲਗ ਕਾਫੀ ਸਕੂਲਾਂ 'ਚ ਖੇਡਾਂ ਦਾ ਸਮਾਨ ਵੀ ਮੌਜੂਦ ਹੈ, ਬੱਚਿਆਂ ਨੂੰ ਹਰ ਤਰੀਕੇ ਦੀ ਸੁਵਿਧਾ ਉਪਲਬਧ ਕੀਤੀ ਜਾ ਰਹੀ ਆ, ਗਰਾਊਂਡਾਂ ਵੀ ਮੌਜੂਦ ਨੇ ਔਰ ਬੱਚਿਆਂ ਦੇ ਸਾਡੇ ਜਿਹੜੇ ਅਧਿਆਪਕ ਸਾਹਿਬਾਨ ਨੇ, ਇਹ ਨਹੀਂ ਕਿ ਸਿਰਫ ਫਿਜ਼ੀਕਲ ਅਧਿਆਪਕ ਹੀ, ਸਾਰੇ ਹੀ ਅਧਿਆਪਕ ਸਾਹਿਬਾਨ ਬੱਚਿਆਂ ਨੂੰ ਅਸੀਂ ਮੋਬਾਈਲਾਂ ਤੋਂ ਦੂਰ ਰਹਿਣ ਲਈ ਖੇਡਾਂ ਪ੍ਰਤੀ ਅਸੀਂ ਮੋਟੀਵੇਟ ਕਰਦੇ ਹਾਂ ਤਾਂ ਕਿ ਥੋੜ੍ਹੀ ਬਹੁਤੀ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਹੋਵੇ, ਤਾਂ ਕਿ ਉਹਨਾਂ ਦੇ ਸਰੀਰਕ ਗਰੋਥ ਜਿਹੜੀ ਆ ਸਰੀਰ ਦੀ ਗਰੋਥ ਵਧੀਆ ਢੰਗ ਨਾਲ ਹੋ ਸਕੇ। ਬਾਕੀ
ਸਰ, ਇੱਕ ਗੱਲ ਹੋਰ ਮੇਨ ਆ ਰਹੀ ਹੈ ਕਿ ਜਿਵੇਂ ਅੰਗਰੇਜ਼ੀ ਸਕੂਲਾਂ ਨੇ ਬਹੁਤ ਜ਼ਿਆਦਾ ਆਪਣੇ ਪੈਰ ਪਸਾਰੇ ਹੋਏ ਨੇ, ਉਹਦਾ ਕੀ ਕਾਰਨ ਹੈ ਕਿ ਪ੍ਰਾਈਵੇਟ ਸਕੂਲਾਂ 'ਚ ਜਾਣਾ ਜ਼ਿਆਦਾ ਪਸੰਦ ਕਰਦੇ ਨੇ ਲੋਕ ਅਤੇ ਸਕੂਲ ਸਰਕਾਰੀ ਸਕੂਲਾਂ ਤੋਂ ਦੂਰ ਹਟਦੇ ਜਾ ਰਹੇ ਨੇ? ਇਹਦਾ ਕੀ ਮੁੱਖ ਕਾਰਨ ਹੋ ਸਕਦਾ ਜੀ?
ਕਾਰਨ ਸਰ ਕੁਛ ਨਹੀਂ ਹੈ, ਕਾਰਨ ਸਿਰਫ ਇੱਕ ਸਮੇਂ ਦੀ ਜਿਹੜੀ ਆ ਭੇਡ ਚਾਲ ਬਣੀ ਹੋਈ ਆ। ਇੱਕ ਮਾੜੇ ਤੋਂ ਮਾੜਾ ਵੀ ਮਾ ਮਾਤਾ ਪਿਤਾ ਜਿਹੜਾ ਪੇਰੈਂਟ ਨੇ, ਉਹਨਾਂ ਨੂੰ ਬਸ ਇਹੋ ਹੀ ਮੈਂਟੈਲਿਟੀ ਆ ਕਿ ਨਹੀਂ, ਸਰਕਾਰੀ ਸਕੂਲਾਂ 'ਚ ਨਹੀਂ ਪਾਉਣਾ ਬੱਚਾ, ਭਾਵੇਂ ਪੜ੍ਹਾਈ ਬਹੁਤ ਸਾਡੇ ਇੱਥੇ ਹੈਗੀ ਹੈ ਜੀ, ਪੜ੍ਹਾਈ ਵਰਗੀ ਅਜੇ ਵੀ ਸਾਡੇ ਕਾਬਲ ਟੀਚਰ ਨੇ, ਸਾਰੇ ਹਰ ਤਰੀਕੇ ਦਾ ਟੈਸਟ ਪਾਸ ਕਰਕੇ ਤੇ ਫਿਰ ਮਹਿਕਮੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਔਰ ਪ੍ਰਾਈਵੇਟ ਸਕੂਲਾਂ 'ਚ ਤੁਹਾਨੂੰ ਪਤਾ ਹੀ ਆ ਕਿ ਬੱਚਿਆਂ ਦੀ ਕੁਆਲੀਫਿਕੇਸ਼ਨ, ਅਧਿਆਪਕਾਂ ਦੀ ਕੁਆਲੀਫਿਕੇਸ਼ਨ ਵੱਲ ਬਹੁਤਾ ਧਿਆਨ ਨਹੀਂ ਦਿੰਦੇ। ਬਸ ਇਹ ਹੈ ਕਿ ਉਹਨਾਂ ਨੇ ਆਪਣਾ ਇੱਕ ਫਸਾਡ ਜਿਹਨੂੰ ਕਹਿੰਦੇ ਆ, ਬਾਹਰੀ ਦਿਖਾਵਾ ਜਿਹੜਾ ਆ ਉਹ ਬਣਾਇਆ ਹੋਇਆ। ਔਰ ਪੇਰੈਂਟਸ ਨੂੰ ਆ ਕਿ ਨਹੀਂ, ਪੇਰੈਂਟਸ ਦੀ ਵੀ ਥੋੜ੍ਹੀ ਮੈਂਟੈਲਿਟੀ ਬਦਲਣ ਦੀ ਲੋੜ ਆ ਕਿ ਅਸੀਂ ਬੜਾ ਮੋਟੀਵੇਟ ਕਰਦੇ ਆ ਕਿ ਨਹੀਂ, ਤੁਸੀਂ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾਓ, ਇੱਥੇ ਪਹਿਲਾਂ ਐਜੂਕੇਸ਼ਨ ਦੇਖੋ ਬੱਚਿਆਂ ਦੀ, ਜੇ ਕਿਸੇ ਐਜੂਕੇਸ਼ਨ ਦੀ ਕਮੀ ਲੱਗਦੀ ਆ ਫਿਰ ਸਾਡੇ ਨਾਲ ਗੱਲ ਕਰੋ। ਦੂਸਰੀ ਗੱਲ, ਅਤੇ ਪੇਰੈਂਟਸ ਨੂੰ ਵੀ ਇਹ ਗੱਲ ਸਮਝਣ ਦੀ ਲੋੜ ਆ ਕਿ ਉਹਨਾਂ ਨੂੰ ਇਹ ਹੈ ਕਿ ਨਹੀਂ ਜੀ, ਅਸੀਂ ਆਪਣੇ ਆਂਢ ਗੁਆਂਢ, ਆਪਣੇ ਸ਼ਰੀਕੇ 'ਚ, ਆਪਣੀ ਰਿਸ਼ਤੇਦਾਰੀ 'ਚ ਕੀ ਮੂੰਹ ਦਿਖਾਵਾਂਗੇ ਕਿ ਨਹੀਂ ਸਾਡਾ ਬੱਚਾ ਪਰ ਸਰਕਾਰੀ ਸਕੂਲ ਪੜ੍ਹ ਰਿਹਾ। ਨਹੀਂ, ਪਲੀਜ਼ ਇਸ ਤਰ੍ਹਾਂ ਦੀ ਬਿਲਕੁਲ ਨਹੀਂ ਸੋਚਣਾ। ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਪੜ੍ਹਾਈ ਹੋ ਰਹੀ ਹੈ ਔਰ ਇੱਕ ਵਾਰੀ ਆਪਣੇ ਬੱਚੇ ਨੂੰ ਇੱਥੇ ਪੜ੍ਹਾ ਕੇ ਦੇਖੋ, ਆਪਣੇ ਲੈਵਲ ਚੈੱਕ ਕਰਾਓ। ਅਸੀਂ ਓਪਨਲੀ ਕਹਿੰਦੇ ਹਾਂ ਕਿ ਸਾਡੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਦੇ ਬੱਚਿਆਂ ਨਾਲ ਕੰਪੀਟ ਕਰਾਓ, ਜੇ ਸਾਡੇ ਬੱਚੇ ਪਿੱਛੇ ਰਹਿਣਗੇ ਅਸੀਂ ਜਵਾਬਦੇਹ ਹਾਂ ਜੀ।
ਸਰ, ਪ੍ਰਾਈਵੇਟ ਸਕੂਲਾਂ ਦੀਆਂ ਪੜ੍ਹਾਈਆਂ ਲੱਖਾਂ ਦੇ ਵਿੱਚ ਨੇ, ਜਿਵੇਂ ਕਿ ਐਡਮਿਸ਼ਨ ਹੋ ਗਈ, ਪੇਪਰ ਫੀਸ ਹੋ ਗਈ, ਹੋਰ ਵਗੈਰਾ ਮਿਲਾ ਕੇ ਲੱਖਾਂ ਰੁਪਈਏ ਲੋਕ ਖਰਚਦੇ ਨੇ, ਫਿਰ ਡਿਗਰੀਆਂ ਹਾਸਲ ਕਰਕੇ ਸਰਕਾਰੀ ਨੌਕਰੀਆਂ ਲੈਂਦੇ ਨੇ। ਸਰਕਾਰ ਨੂੰ ਇਹ ਮੁੱਦਾ ਚੁੱਕਣਾ ਚਾਹੀਦਾ ਕਿ ਪ੍ਰਾਈਵੇਟ ਸਕੂਲਾਂ ਤੋਂ ਇਲਾਵਾ ਹਟ ਕੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ, ਉਹਨਾਂ ਨੂੰ ਹੀ ਸਰਕਾਰੀ ਨੌਕਰੀ ਮਿਲੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜ਼ਰੂਰ ਜੀ, ਤੁਹਾਡਾ ਸੁਝਾਅ ਵਡਮੁੱਲਾ ਆ। ਆਉਣ ਵਾਲੇ ਸਮੇਂ 'ਚ ਹੋ ਸਕਦਾ ਸਰਕਾਰਾਂ ਇਸ ਬਾਰੇ ਵੀ ਧਿਆਨ ਦੇਣ। ਔਰ ਫੈਸਿਲਿਟੀ ਦੀ ਵਾਕਈ ਜਿਸ ਤਰ੍ਹਾਂ ਗੱਲ ਕੀਤੀ ਆ, ਫੈਸਿਲਿਟੀ ਹਰ ਤਰ੍ਹਾਂ ਦੀ, ਚਾਹੇ ਉਹ ਮਿਡ ਡੇ ਮੀਲ ਦੀ ਆ, ਚਾਹੇ ਉਹ ਫ੍ਰੀ ਕਿਤਾਬਾਂ ਦੀ ਆ, ਫ੍ਰੀ ਯੂਨੀਫਾਰਮ ਦੀ ਆ, ਫ੍ਰੀ ਈਵਨ ਕਿ ਨੈਸ਼ਨਲ ਲੈਵਲ ਤੱਕ ਬੱਚੇ ਜਾਂਦੇ ਨੇ, ਬਿਲਕੁਲ ਫ੍ਰੀ ਜਾਂਦੇ ਨੇ। ਖੇਡਾਂ ਦੇ ਵਿੱਚ ਵੀ ਜਿੱਥੇ ਵੀ ਜਾਂਦੇ ਸਰਕਾਰੀ ਸਕੂਲਾਂ ਦੇ ਬੱਚੇ, ਹਰ ਤਰੀਕੇ ਨਾਲ ਬੱਚੇ ਜਿਹੜੇ ਨੇ ਉਹ ਉਹ ਆਪਣੇ ਕੋਲੋਂ ਕੋਈ ਪੈਸਾ ਨਹੀਂ ਖਰਚ ਕਰਦੇ। ਜਦ ਕਿ ਇਸ ਦੇ ਉਲਟ ਪ੍ਰਾਈਵੇਟ ਸਕੂਲਾਂ ਦੇ ਜਿਹੜੀ ਅਥਾਰਟੀਜ਼ ਨੇ ਉਹ ਮਾ ਉਹ ਕੋਈ ਮੌਕਾ ਨਹੀਂ ਖੰਝਾਉਂਦੇ ਮਾਤਾ ਪਿਤਾ ਕੋਲੋਂ ਪੈਸੇ ਇਕੱਠੇ ਕਰਨ ਦਾ। ਅਸੀਂ ਮੈਂ ਜ਼ਿਆਦਾ ਇਸ ਬਾਰੇ ਗਹਿਰਾਈ 'ਚ ਨਹੀਂ ਜਾਵਾਂਗਾ, ਪਰ ਮੈਂ ਫਿਰ ਵੀ ਤੁਹਾਡੇ ਜ਼ਰੀਏ ਇਹ ਅਪੀਲ ਕਰਾਂਗਾ ਕਿ ਬੱਚਿਆਂ ਨੂੰ, ਮਾਤਾ ਪਿਤਾ ਨੂੰ ਇਹ ਸਮਝਣ ਦੀ ਲੋੜ ਆ ਕਿ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਈਏ, ਉੱਥੋਂ ਦੀ ਜਿਹੜੀ ਫੈਸਿਲਿਟੀਜ਼ ਮਿਲ ਰਹੀਆਂ ਨੇ, ਸੁਵਿਧਾਵਾਂ ਮਿਲ ਰਹੀਆਂ ਨੇ, ਉਹਨਾਂ ਦਾ ਜਿਹੜਾ ਹੈ ਉਹ ਫਾਇਦਾ ਚੁੱਕੀਏ ਜੀ।
ਅੰਤ ਤੇ ਅੰਤ ਵਿੱਚ ਮੈਂ ਸਮੂਹ ਆਡੀਅੰਸ ਨੂੰ, ਸਮੂਹ ਸੰਗਤ ਨੂੰ ਮੈਂ ਇਹੋ ਬੇਨਤੀ ਕਰਾਂਗਾ ਜੀ, ਆਉਣ ਵਾਲੇ ਸਾਡੇ ਤਿਉਹਾਰ ਬੰਦੀ ਛੋੜ ਦਿਵਸ ਔਰ ਦੀਵਾਲੀ ਉੱਪਰ ਅਸੀਂ ਏਕੇ ਦਾ, ਭਾਈਚਾਰੇ ਦਾ ਸੁਨੇਹਾ ਦਿੰਦੇ ਹੋਏ ਵਧੀਆ ਢੰਗ ਨਾਲ ਬਿਨਾਂ ਪ੍ਰਦੂਸ਼ਣ ਤੋਂ ਅਸੀਂ ਇਹ ਦਿਵਸ ਮਨਾਈਏ, ਤਾਂ ਕਿ ਸਾਡੀਆਂ ਆਉਣ ਵਾਲੀ ਪੀੜ੍ਹੀਆਂ ਵੀ ਸਾਨੂੰ ਯਾਦ ਕਰਨ ਔਰ ਜਿਹੜੀ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਨਸ਼ਿਆਂ ਵਿਰੁੱਧ ਵੀ ਅਸੀਂ ਆਪਣੇ ਆਪ ਨੂੰ ਸੁਚੇਤ ਰੱਖੀਏ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਤੁਸੀਂ ਦੇਖ ਰਹੇ ਜੇ ਸੱਚ ਦੀ ਆਵਾਜ਼ ਚੌਵੀ ਨਿਊਜ਼ ਤੇ ਮੈਂ ਹਾਂ ਮਨਜੀਤ ਸਿੰਘ। ਸਾਡਾ ਉਪਰਾਲਾ ਹੈ ਕਿ ਹਰ ਸੱਚੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।